ਚਿੱਟੇ ਦੇ ਕੇਸ 'ਚ ਫੜੀ ਗਈ ਥਾਰ ਵਾਲੀ ਕੁੜੀ ਨੇ ਆਸ਼ਿਕ ਦੇ ਨਾਲ ਕਰਵਾ ਲਿਆ ਵਿਆਹ। ਉੱਥੇ ਹੀ ਪਹੁੰਚ ਗਈ ਘਰ ਵਾਲੇ ਦੀ ਪਹਿਲੀ ਪਤਨੀ, ਫਿਰ ਪਾ ਦਿੱਤਾ ਘਸਮਾਨ। ਤੁਸੀਂ ਵੀ ਦੇਖੋ ਇਸ ਵੇਲੇ ਦੀ ਤਾਜ਼ਾ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਜਿਵੇਂ ਤੁਸੀਂ ਵੀ ਜਾਣਦੇ ਹੋ ਕਿ ਚਿੱਟੇ ਦੇ ਕੇਸ ਦੇ ਵਿੱਚ ਅਮਨਦੀਪ ਕੌਰ, ਜੋ ਕਿ ਕਾਂਸਟੇਬਲ ਸੀ, ਉਹ ਗ੍ਰਿਫਤਾਰ ਹੋਈ ਸੀ ਤਾਂ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ। ਤਾਂ ਇਸ ਚਿੱਟੇ ਦੇ ਕੇਸ ਦੇ ਵਿੱਚ ਉਸ ਦੇ ਨਾਲ ਇੱਕ ਵਿਅਕਤੀ ਵੀ ਫੜਿਆ ਗਿਆ ਸੀ। ਜਿਹੜਾ ਸ਼ਖਸ ਉਸ ਨਾਲ ਫੜਿਆ ਜਾਂਦਾ ਹੈ, ਉਸ ਦੇ ਨਾਲ ਹੀ ਹੁਣ ਉਸ ਦੇ ਵੱਲੋਂ ਵਿਆਹ ਕਰਵਾਇਆ ਲਿਆ ਜਾਂਦਾ ਹੈ। ਜਾਣਕਾਰੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੇ ਆਸ਼ਿਕ ਦੀ ਪਹਿਲੀ ਘਰਵਾਲੀ ਪਹੁੰਚ ਜਾਂਦੀ ਹੈ, ਕਿਉਂਕਿ ਜਿਸ ਨਾਲ ਉਸਨੇ ਵਿਆਹ ਕਰਵਾਇਆ, ਪਹਿਲਾਂ ਵੀ ਉਸ ਦਾ ਵਿਆਹ ਹੋਇਆ ਤੇ ਬੱਚੇ ਵੀ ਨੇ। ਪਹਿਲੀ ਘਰਵਾਲੀ ਪਹੁੰਚਦੀ ਹੈ ਤੇ ਫਿਰ ਜੋ ਘਸਮਾਨ ਪੈਂਦਾ ਹੈ, ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮੈਂ ਤੇ ਥਾਣੇ ਗਈ ਆ, ਥਾਣੇ ਵਾਲੇ ਕਹਿੰਦੇ ਜੇ ਕੋਰਟ ਵਿੱਚ ਜਾਓ। ਕੀ ਕੋਰਟ ਕਹਿੰਦਾ ਦੂਜਾ ਵਿਆਹ ਕਰਾ ਲਓ? ਕਿੰਨੇ ਕਿਹਾ ਗਾ ਦੂਜਾ ਵਿਆਹ ਕਰਾਉਣ ਵਾਸਤੇ? ਥਾਣੇ ਵਾਲੇ ਸੁਣਦੇ ਨਹੀਂਗੇ। ਹਰ ਜਗ੍ਹਾ ਤੇ ਕਾਰਨਾਮੇ ਕਰਦੀ, ਜਿੱਥੇ ਵੇਖੋ ਇਹ ਥਾਰ ਵਾਲੀ ਮਸ਼ਹੂਰ ਹੀ ਹੈ। ਇਹਨੂੰ ਕੋਈ ਬੰਦਾ ਨਹੀਂ ਲੱਭਿਆ ਦੁਨੀਆ ਵਿੱਚ, ਮੇਰਾ ਘਰ ਵਾਲਾ ਹੀ ਲੱਭਿਆ ਸੀ ਇਹਨੂੰ। ਦੋ ਕੁੜੀਆਂ ਨੇ, ਆਪਦੇ ਵੱਸੀ ਨਹੀਂ ਕਿਸੇ ਪਾਸੇ ਵੀ, ਨਾ ਇਹ ਦੂਜਿਆਂ ਨੂੰ ਵਸਣ ਦਿੰਦੀ। ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ, ਕਿਹੜਾ ਕੋਰਟ ਕਹਿੰਦਾਗਾ ਵੀ ਹਾਂ ਕੁੜੀਆਂ ਜੰਮ ਲਓ, ਜਵਾਕ ਜੰਮ ਲਓ, ਜਨਾਨੀਆਂ ਨੂੰ ਬਾਹਰ ਛੱਡ ਦੋ? ਦੱਸੋ ਮੈਨੂੰ ਕਿਹੜਾ ਕੋਰਟ ਕਹਿੰਦਾ? ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ, ਕੋਰਟ 'ਚ ਜਾਓ। ਕੋਰਟ ਨੂੰ ਕੀ ਕਵਾਂ ਮੈਂ ਵੀ ਥਾਣੇ ਵਿੱਚ ਜਾ ਕੇ ਵੀ ਮੇਰਾ ਕੰਪਲੇਨ ਪਾਓ? ਹੈ ਇਹਨਾਂ ਨੇ ਮੈਨੂੰ।